ਗੁਣ ਗਾਵਤ ਤੇਰੀ ਉਤਰਸ ਮੈਲ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਗੁਣ ਗਾਓਗੇ ਪਰਮੇਸ਼ਰ ਦੇ, ਜਨਮਾਂ ਜਨਮਾਂਤਰਾਂ ਦੀ ਪਾਪਾਂ ਦੀ ਮੈਲ ਉਤਰ ਜਾਏਗੀ। ਪਰਮੇਸ਼ਰ ਦਾ ਨਾਮ ਐਸਾ ਬਰਕਤਾਂ ਵਾਲਾ ਹੈ ਕਿ ਜਿਹਨੇ ਵੀ ਕੀਤੇ ਪਾਪ ਗੁਨਾਹ ਨੇ, ਉਹਦੀ ਮੈਲ ਲੱਗੀ ਜੀਵ ਨੂੰ, ਉਹ ਗੁਣ ਗਾਇਨ ਦੇ ਨਾਲ ਸਾਰੀ ਉਤਰ ਜਾਂਦੀ। ਬਿਨਸ ਜਾਏ ਹਉਮੈ ਬਿਖ ਫੈਲ। ਜਿਹੜੀ ਹਉਮੈ ਹੰਕਾਰ ਦੀ ਵਿਸ਼ ਜ਼ਹਿਰ ਘੁਲ ਗਈ ਸੀ ਸਰੀਰ ਵਿੱਚ, ਉਹ ਪਰਮੇਸ਼ਰ ਦੇ ਗੁਣਾਂ ਦਾ ਬਾਤ ਕਰਨ ਨਾਲ ਉਹ ਸਭ ਦੂਰ ਹੋ ਜਾਂਦੀ। ਬਿਨਸ ਜਾਏ। ਹਰ ਅਚਿੰਤ ਵਸੇ ਸੁਖ ਨਾਲ ਹੋਏ ਅਚਿੰਤ। ਅਚਿੰਤ ਬੇਫਿਕਰ ਹੋ ਕੇ ਕਹਿੰਦੇ ਨੇ ਬਸ ਉਹ ਸੁੱਖ ਦੇ ਨਾਲ, ਸੁੱਖਾਂ ਨਾਲ ਵਸਦੇ ਨੇ ਅਚਿੰਤ ਹੋ ਕੇ, ਜਦੋਂ ਪਰਮੇਸ਼ਰ ਦੇ ਗੁਣ ਨਿਵਾਦ ਕੀਤੇ ਜਾਂਦੇ ਨੇ। ਹੋਏ ਅਚਿੰਤ ਵਸੇ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਕਹਿੰਦਾ ਪਰਮੇਸ਼ਰ ਨੂੰ ਨਾਮ ਜਪਣਾ ਹੈ, ਸਾਸ ਗਰਾਸ, ਸਵਾਸ ਲੈਂਦਿਆਂ ਜਾਂ ਗ੍ਰਹਿ ਖਾਂਦਿਆਂ ਵੀ ਹਰ ਨਾਮ ਸਮਾਲ, ਪਰਮੇਸ਼ਰ ਹਰੀ ਦਾ ਨਾਮ ਜਪਣਾ, ਸਵਾਸ ਲੈਂਦਿਆਂ ਵੀ ਤੇ ਗਰਾਸ ਖਾਂਦਿਆਂ ਵੀ। ਛਾੜ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੇ ਸੱਚ ਧਨਾ। ਕਿ ਛਾੜ ਸਿਆਣਪ, ਸਾਰੀ ਸਿਆਣਪਾਂ ਛੱਡ ਕੇ, ਇਹ ਮਨ ਸਿਆਣਪਾਂ ਛੱਡ ਦੇ, ਚਤਰਾਈਆਂ ਸਾਰੀ ਛੱਡ ਦੇ। ਕਰਨਾ ਕਿ ਸਾਧ ਸੰਗ ਪਾਵੇ ਸੱਚ ਧਨਾ। ਸਾਧ ਸੰਗ ਨਾਲ ਬੈਠ ਕੇ ਤੇ ਸੱਚ ਧਨ ਜਿਹੜਾ ਪਰਮੇਸ਼ਰ ਦਾ ਨਾਮ, ਇਹ ਇਕੱਠਾ ਕਰੋ, ਇਹ ਪ੍ਰਾਪਤ ਕਰੋ। ਗੁਰੂ ਨਾਨਕ ਸਾਹਿਬ ਭਾਈ ਬਾਲਾ ਮਰਦਾਨਾ ਦੇ ਨਾਲ ਸੰਸਾਰ ਦੀ ਯਾਤਰਾ ਜਗ੍ਹਾ ਜਗ੍ਹਾ ਜੀਆਂ ਦਾ ਕਲਿਆਣ ਕਰਨ ਵਾਸਤੇ ਜਾਂਦੇ ਨੇ। ਇੱਕ ਪਿੰਡ ਵਿੱਚ ਗਏ, ਬੜੇ ਲੋਕਾਂ ਨੇ ਬੜਾ ਸ਼ਰਧਾ ਪ੍ਰੇਮ ਨਾਲ ਉਹਨਾਂ ਦੀ ਬੜੀ ਸੇਵਾ ਕੀਤੀ। ਕੁਛ ਦਿਨ ਉੱਥੇ ਰਹੇ, ਗਿਆਨ ਉਪਦੇਸ਼ ਦੇ ਕੇ ਅੱਗੋਂ ਚਲੇ ਗਏ। ਇੱਕ ਉੱਥੇ ਦਾ ਪਰਿਵਾਰ ਆਉਂਦਾ ਹੈ ਨਾਲ ਮਹਾਰਾਜ ਦੇ ਚਰਨਾਂ 'ਚ। ਇੱਕ ਛੋਟਾ ਬੱਚਾ ਉਹਨਾਂ ਨੇ ਦਸਾਂ ਬਾਰਾਂ ਸਾਲਾਂ ਦਾ, ਉਹ ਵੀ ਬੜੀ ਉਹਨੂੰ ਇੱਛਾ ਰਹਿੰਦੀ ਮਾਤਾ ਪਿਤਾ ਦੀ ਤਰ੍ਹਾਂ, ਉਹ ਵੀ ਬੜਾ ਧਾਰਮਿਕ ਵਿਚਾਰਾਂ ਦਾ, ਕਥਾ ਪ੍ਰਸੰਗ ਸੁਣਨ ਦਾ ਬੜਾ ਸ਼ੌਕ ਹੈ ਉਸਨੂੰ। ਔਰ ਮਹਾਰਾਜ ਕੋਲ ਇੱਕ ਦਿਨ ਬੈਠਾ ਕੋਲ, ਕਹਿੰਦੇ ਮਹਾਰਾਜ ਮੈਨੂੰ ਵੀ ਦਰਸ਼ਨਾਂ ਦੀ ਇੱਛਾ ਹੈ। ਮਹਾਰਾਜ ਬੜੇ ਪ੍ਰਸੰਨ ਹੋਏ ਉਹਦੀ ਗੱਲ ਸੁਣ ਕੇ। ਕਹਿੰਦੇ ਜੇ ਵਿਸ਼ਵਾਸ ਨਾਲ ਦਰਸ਼ਨ ਹੁੰਦੇ ਨੇ, ਨਾਮ ਜਪਣ ਨਾਲ ਤਾਂ ਠੀਕ ਹੈ, ਨਾਮ ਜਪਣ ਦੇ ਨਾਲ ਪ੍ਰੇਮ ਚਾਹੀਦਾ, ਵਿਸ਼ਵਾਸ ਚਾਹੀਦਾ, ਤਾਂ ਦਰਸ਼ਨ ਹੁੰਦੇ ਨੇ। ਜੇ ਮਨ 'ਚ ਪੂਰਾ ਵਿਸ਼ਵਾਸ ਹੈ ਔਰ ਪ੍ਰੇਮ ਹੈ ਤੇ ਫਿਰ ਦਰਸ਼ਨਾਂ ਨੂੰ ਦੇਰ ਨਹੀਂ ਲੱਗਦੀ। ਜੇ ਪ੍ਰੇਮ ਹੀ ਨਹੀਂ ਔਰ ਵਿਸ਼ਵਾਸ ਹੀ ਨਹੀਂ ਤੇ ਫਿਰ ਦਰਸ਼ਨ ਨਹੀਂ ਹੁੰਦੇ। ਉਹ ਮਨ ਸੋਚਦਾ ਮੈਂ ਪ੍ਰੇਮ ਔਰ ਵਿਸ਼ਵਾਸ ਰੱਖਾਂਗਾ। ਜੇ ਨਾਮ ਜਪਣਾ ਹੈ ਤਾਂ ਕੋਈ ਵੀ ਕਾਰਜ ਕਰਨਾ ਹੈ ਤੇ ਵਿਸ਼ਵਾਸ ਹੋਣਾ ਚਾਹੀਦਾ ਵੀ ਅਸੀਂ ਉਸ ਪਰਮੇਸ਼ਰ ਦਾ ਨਾਮ ਜਪਦੇ ਪਏ ਹਾਂ ਤੇ ਨਾਮ ਜਪਣ ਦੀ ਸ਼ਕਤੀ ਨਾਲ ਸਾਡਾ ਇਹ ਕਾਰਜ ਹੋ ਜਾਏਗਾ। ਪੱਕਾ ਮਨ ਦ੍ਰਿੜ ਨਿਸ਼ਚੈ ਹੋ ਗਿਆ। ਹੁਣ ਬੜੇ ਪ੍ਰੇਮ ਨਾਲ ਪਰਮੇਸ਼ਰ ਦਾ ਨਾਮ ਜਪਦਾ ਹੈ ਔਰ ਭਰੋਸਾ ਯਕੀਨ ਰੱਖਦਾ ਨਾਲ। ਕੁਝ ਸਮੇਂ ਬਾਅਦ ਉਸ ਇਲਾਕੇ 'ਚ ਅਕਾਲ ਪੈ ਗਿਆ, ਬੜਾ ਚਿਰ ਬਰਸਾਤ ਹੀ ਨਾ ਹੋਈ, ਤਲਾਬ ਖੂਹ ਸਾਰੇ ਸੁੱਕ ਗਏ ਆਸਤੇ ਆਸਤੇ। ਬੜੀ ਉਡੀਕ ਕੀਤੀ, ਕੁਛ ਵੀ ਨਹੀਂ, ਵਰਖਾ ਹੋਈ ਨਹੀਂ। ਸਾਰਾ ਇਲਾਕਾ ਫਿਰ ਇਕੱਠਾ ਹੋਇਆ ਕੀ ਕੀਤਾ ਜਾਏ, ਕੁਛ ਉਪਾਅ ਕੀਤਾ ਜਾਵੇ। ਕਹਿੰਦੇ ਚਲੋ ਇੱਥੇ ਜੰਗਲ 'ਚ ਇੱਕ ਮਹਾਤਮਾ ਰਹਿੰਦੇ, ਉਹਨਾਂ ਕੋਲ ਚਲੋ। ਜਾ ਕੇ ਪਹੁੰਚੇ ਮਹਾਤਮਾ ਜੀ ਕੋਲ, ਦੱਸੇ ਆਪਣੀ ਮੁਸ਼ਕਿਲ ਮੁਸੀਬਤਾਂ ਕਿ ਮਹਾਰਾਜ ਬੜਾ ਮੁਸ਼ਕਿਲ ਹੋ ਗਿਆ, ਤਲਾਬ ਵੀ ਸੁੱਕ ਗਏ, ਕੂਏ ਸੁੱਕ ਗਏ, ਬਰਸਾਤ ਨਹੀਂ ਹੋ ਰਹੀ, ਕਿਸ ਤਰ੍ਹਾਂ ਸਾਡਾ ਜੀਵਨ ਚੱਲੇਗਾ, ਆਪ ਕੋਈ ਉਪਾਅ ਕਰੋ। ਮਹਾਤਮਾ ਕਹਿਣਗੇ ਵੀ ਯੱਗ ਕਰੋ, ਸਾਰੇ ਇਕੱਠੇ ਹੋ ਕੇ ਯੱਗ ਕਰੋ, ਨਾਲ ਭੰਡਾਰਾ ਕਰੋ ਤੇ ਨਾਲ ਅਰਦਾਸ ਕਰੋਗੇ ਤੇ ਕਾਰਜ ਤੁਹਾਡਾ ਪੂਰਾ ਹੋ ਜਾਏਗਾ। ਕਿਉਂਕਿ ਪ੍ਰਭੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਦੇ ਨਾਲ ਹੀ ਕਾਰਜ ਹੁੰਦੇ ਨੇ। ਸਾਰੇ ਨੇ ਖੁੱਲ੍ਹੇ ਮੈਦਾਨ ਦੇ ਵਿੱਚ ਇੱਕ ਜਗ੍ਹਾ ਬਣਾਈ, ਸਾਰੇ ਇਲਾਕੇ ਦੇ ਲੋਕ ਆਏ ਵੀ ਬਰਸਾਤ ਵਾਸਤੇ ਯੱਗ ਕਰਨਾ ਹੈ, ਹੋਮ ਕਰਨਾ ਹੈ। ਮਹਾਤਮਾ ਜੀ ਕਰਾਉਣਗੇ ਬੈਠ ਕੇ। ਦੂਰੋਂ ਦੂਰੋਂ ਇੱਧਰ ਉੱਧਰ ਦੇ ਪਿੰਡਾਂ ਦੇ ਲੋਕ ਸਾਰੇ ਆ ਰਹੇ ਨੇ, ਤਿਆਰੀਆਂ ਹੋ ਰਹੀਆਂ ਨੇ ਸਾਰੀਆਂ। ਉਹ ਲੜਕਾ ਆ ਗਿਆ ਨਾਲ ਛਤਰੀ ਲੈ ਕੇ। ਉਹਨੂੰ ਦੇਖ ਕੇ ਸਾਰੇ ਹੈਰਾਨ ਵੀ ਹੋ ਗਏ, ਹੱਸਣ ਲੱਗ ਪਏ ਵੀ ਛਤਰੀ ਲੈ ਕੇ ਆ ਗਿਆ, ਵੀ ਛਤਰੀ ਕਾਹਦੇ ਵਾਸਤੇ ਲੈ?
ਜਦ ਮਹਾਤਮਾ ਜੀ ਕੋਲ ਆ ਕੇ ਨੇ ਮੱਥਾ ਟੇਕਿਆ ਤੇ ਉਹਨੂੰ ਦੇਖ ਕੇ ਸਾਰੇ ਹੱਸਦੇ ਪਏ ਨੇ ਵੀ ਛਤਰੀ ਲੈ ਕੇ ਆਇਆ। ਮਹਾਤਮਾ ਜੀ ਪੁੱਛਦੇ ਨੇ, ਬੇਟਾ ਅੱਜ ਨਾ ਤਾਂ ਕੋਈ ਜ਼ਿਆਦਾ ਧੁੱਪ ਵੀ ਨਹੀਂ, ਅੱਜ ਤੇਜ਼ ਧੁੱਪ ਨਹੀਂ ਅੱਜ, ਔਰ ਨਾ ਹੀ ਬਰਸਾਤ ਹੋ ਰਹੀ, ਵੀ ਛਤਰੀ ਕਾਹਦੇ ਲਈ ਲਿਆਇਆ? ਕਹਿੰਦੇ ਮਹਾਰਾਜ ਸਾਰੇ ਕਾਹਦੇ ਲਈ ਇਕੱਠੇ ਹੋਏ ਸੀ ਲੋਕ? ਕਹਿੰਦੇ ਵੀ ਬਰਸਾਤ ਵਾਸਤੇ ਯੱਗ ਕਰਨਾ। ਕਹਿੰਦੇ ਫਿਰ ਬਰਸਾਤ ਹੋਏਗੀ ਤੇ ਫਿਰ ਜੇ ਬਰਸਾਤ ਹੋਏਗੀ ਤੇ ਮੈਂ ਛਤਰੀ ਲੈ ਕੇ ਆਇਆ। ਬਾਕੀ ਦੱਸਣ ਲੱਗ ਪਏ ਸਾਰੇ, ਮਹਾਤਮਾ ਜੀ ਗੰਭੀਰ ਹੋ ਗਏ। ਕਹਿੰਦੇ ਇਹਦਾ ਅਟੁੱਟ ਵਿਸ਼ਵਾਸ ਹੈ, ਇਹਦਾ ਵਿਸ਼ਵਾਸ ਹੈ ਕਿ ਅਸੀਂ ਅਰਦਾਸ ਕਰਨ ਲੱਗੇ ਤਾਂ ਬਰਸਾਤ ਹੋਣੀ ਹੈ। ਕਹਿੰਦੇ ਮੇਰਾ ਘਰ ਦੂਰ ਹੈ, ਮੈਂ ਛਤਰੀ ਲੈ ਕੇ ਆਇਆ। ਫਿਰ ਮਹਾਤਮਾ ਕਹਿੰਦੇ ਇਸੇ ਤੋਂ ਯੱਗ ਕਰਾਓ, ਇਹਦਾ ਵਿਸ਼ਵਾਸ ਹੈ, ਵਿਸ਼ਵਾਸ ਦੇ ਬੇੜੇ ਪਾਰ ਹੁੰਦੇ ਨੇ। ਇਹਨੂੰ ਮੋਹਰੇ ਬਿਠਾਓ ਯੱਗ ਦੇ ਵਿੱਚ, ਇਸ ਦਾ ਹਵਨ ਕਰਾਓ। ਜਿਹਨੂੰ ਵਿਸ਼ਵਾਸ ਹੀ ਨਹੀਂ ਉਹਦਾ ਯੱਗ ਕਰਨ ਦਾ ਫਾਇਦਾ ਹੀ ਕੋਈ ਨਹੀਂ। ਇੱਕੋ ਇੱਕ ਲੜਕੇ ਨੂੰ ਵਿਸ਼ਵਾਸ ਹੋਏ, ਸਾਰੇ ਪਿੰਡਾਂ ਦੇ ਇੰਨੇ ਬੰਦੇ ਆਏ ਨੇ, ਇਕੱਲੇ ਇਸ ਨੂੰ ਵਿਸ਼ਵਾਸ ਹੈ ਕਿ ਅਸੀਂ ਅਰਦਾਸ ਕਰਨੀ ਹੈ ਔਰ ਬਰਸਾਤ ਹੋਏਗੀ, ਤੇ ਘਰ ਦੂਰ ਹੈ, ਮੈਂ ਇਸ ਕਰਕੇ ਛਤਰੀ ਲੈ ਕੇ ਆਇਆ। ਪੁੱਛਿਆ ਉਹਨੂੰ, ਕਹਿੰਦੇ ਸਾਡੇ ਇੱਥੇ ਘਰ ਗੁਰੂ ਨਾਨਕ ਸਾਹਿਬ ਆਏ ਸਨ। ਉਹ ਦੱਸ ਗਏ ਪ੍ਰੇਮ ਔਰ ਵਿਸ਼ਵਾਸ ਹੋਣਾ ਚਾਹੀਦਾ, ਜੇ ਵਿਸ਼ਵਾਸ ਹੀ ਨਹੀਂ ਤੇ ਉਹ ਕਾਰਜ ਹੋ ਹੀ ਨਹੀਂ ਸਕਦਾ। ਵਿਸ਼ਵਾਸ ਚਾਹੀਦਾ ਔਰ ਪ੍ਰੇਮ ਚਾਹੀਦਾ। ਉਹਦੀ ਧਾਰਨ ਕਰੋਗੇ ਤੇ ਪਰਮੇਸ਼ਰ ਕਿਰਪਾ ਕਰੇਗਾ। ਬਿਠਾਇਆ ਉਹਨੇ ਜਗ ਦੇ ਮੋਹਰੇ, ਪ੍ਰੇਮ ਨਾਲ ਆਹੂਤੀ ਦਿੰਦਾ। ਉਹ ਯਾਦ ਕਰਦਾ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਕਿ ਮਹਾਰਾਜ ਆਪ ਕਹਿ ਕੇ ਸਭ ਵਿਸ਼ਵਾਸ ਰੱਖਣਾ, ਪ੍ਰੇਮ ਰੱਖਣਾ, ਤੇ ਇਸ ਕਰਕੇ ਮੈਂ ਛਤਰੀ ਲੈ ਕੇ, ਇਹ ਲੋਕ ਮੇਰੇ ਤੇ ਹੱਸਦੇ ਨੇ ਵੀ ਛਤਰੀ ਲੈ ਕੇ ਆ ਗਿਆ। ਪਰ ਜੇ ਅਰਦਾਸ ਹੀ ਜੇ ਕਰ ਰਹੇ ਸੀ, ਯੱਗ ਕਰ ਰਹੇ ਹਾਂ, ਤੇ ਫਿਰ ਬਰਸਾਤ ਹੋਏਗੀ, ਤੇ ਘਰ ਮੇਰਾ ਦੂਰ, ਇਸ ਕਰਕੇ ਛਤਰੀ ਤੋਂ ਲੈ ਕੇ ਆਵਾਂ ਮੈਂ। ਬੈਠ ਕੇ ਯੱਗ ਹੋਮ ਸ਼ੁਰੂ ਹੋਇਆ। ਯੱਗ ਸ਼ੁਰੂ ਹੋਇਆ, ਮੰਤਰ ਜਾਪ ਕੀਤੇ ਜਾ ਰਹੇ ਨੇ ਔਰ ਵਿਸ਼ਵਾਸ ਨਾਲ ਕਰਦੇ ਪਏ। ਮਹਾਤਮਾ ਬੈਠੇ ਨੇ ਔਰ ਉਹ ਲੜਕਾ ਬੈਠਾ ਵਿਸ਼ਵਾਸ ਨਾਲ। ਬਾਕੀ ਲੋਕ ਤਾਂ ਆਏ ਨੇ ਉਸ ਤਰ੍ਹਾਂ ਹੀ, ਚਲੋ ਹਾਜ਼ਰੀ ਭਰ ਰਹੀ ਹੈ, ਦੇਖਦੇ ਹਾਂ ਕੀ ਹੁੰਦਾ। ਯੱਗ ਹੋ ਰਿਹਾ ਬਰਸਾਤ ਵਾਸਤੇ, ਤਰ੍ਹਾਂ ਤਰ੍ਹਾਂ ਦੇ ਵਿਚਾਰ ਨਾਲ ਲੋਕ ਬੈਠੇ ਹੋਏ ਨੇ। ਕੋਈ ਮਜਬੂਰੀ ਬੈਠੇ ਨੇ, ਬਰਸਾਤ ਨਹੀਂ ਹੋਈ ਕੀ ਕਰਾਂਗੇ। ਕੋਈ ਤਮਾਸ਼ਗੀਰ ਨੇ, ਦੇਖਦੇ ਨੇ ਕੀ ਹੋਏਗਾ, ਕੀ ਕਰਨਗੇ।
ਤੇ ਇਹ ਕੁਛ ਇੱਕ ਵਿਰਲੇ ਜਿਹੜੇ ਬੰਦੇ ਨੇ ਵਿਸ਼ਵਾਸ ਵਾਲੇ ਵੀ ਬੈਠੇ ਨੇ, ਪ੍ਰਭੂ ਦੇ ਚਰਨਾਂ 'ਚ ਅਰਦਾਸਾਂ ਕਰਦੇ ਨੇ, ਇਹ ਮਹਾਰਾਜ ਸਾਰਾ ਕਾਰਜ ਕਰਦੇ, ਬੜੀ ਮੁਸ਼ਕਿਲ ਹੋ ਰਹੀ ਹੈ। ਅਰਦਾਸ ਕੀਤੀ ਕਿ ਜਦੋਂ ਯੱਗ ਤੋਂ ਬਾਅਦ ਜੱਗ ਦਾ ਸੰਭਾਲਣ ਲੱਗੇ ਤਾਂ ਹੀ ਬਰਸਾਤ ਹੋ ਗਈ ਸ਼ੁਰੂ। ਇੱਕਦਮ ਐਸੀ ਤੇਜ਼ ਬਰਸਾਤ ਹੋਈ। ਲੜਕਾ ਬੜੀ ਖੁਸ਼ੀ ਨਾਲ ਛਤਰੀ ਤਾਣ ਕੇ ਖੜਾ। ਮਹਾਤਮਾ ਦੇਖਦੇ ਨੇ ਉਸ ਬੱਚੇ ਦਾ ਵਿਸ਼ਵਾਸ ਔਰ ਇਹ ਨੇਤਰਾਂ 'ਚ ਇੰਨੀ ਚਮਕ ਹੈ ਵੀ ਗੁਰੂ ਨਾਨਕ ਸਾਹਿਬ ਉਪਦੇਸ਼ ਕਰ ਗਏ ਸਨ ਵੀ ਜੋ ਅਰਦਾਸ ਕਰਨੀ ਵਿਸ਼ਵਾਸ ਨਾਲ ਕਰਨੀ, ਤੇ ਵਿਸ਼ਵਾਸ ਹੀ ਨਹੀਂ ਹੁੰਦੇ ਜਦ ਅਰਦਾਸ ਕਰਦੇ ਨੇ। ਕਿੰਨੇ ਸਾਰੇ ਲੋਕ ਅਰਦਾਸ ਕਰਦੇ ਨੇ, ਪਰ ਉਹਨਾਂ ਨੂੰ ਪੁੱਛੋ ਉਹਨਾਂ ਨੂੰ ਵਿਸ਼ਵਾਸ ਹੁੰਦਾ ਹੀ ਨਹੀਂ। ਅਰਦਾਸ ਤਾਂ ਕਰਦੇ ਨੇ ਲੇਕਿਨ ਵਿਸ਼ਵਾਸ ਨਹੀਂ ਹੁੰਦਾ ਉਹਨਾਂ ਨੂੰ ਵੀ ਸਾਰਾ ਕਾਰਜ ਹੋ ਜਾਣਾ। ਉਹ ਤਾਂ ਬਹੁਤ ਸਾਰੇ ਗ੍ਰੰਥੀ ਭਾਈ ਜੀ ਤੋਂ ਅਰਦਾਸ ਕਰਾ ਦਿੰਦੇ ਨੇ ਕਿ ਮਨ ਇਕਾਗਰ ਹੋ ਕੇ ਤਾਂ ਹੀ ਅਰਦਾਸ ਹੁੰਦੀ। ਮਨ ਆਪਣਾ ਇਕਾਗਰ ਨਹੀਂ ਜਿਹੜਾ ਅਰਦਾਸ ਕਰਨਾ ਚਾਹੁੰਦਾ ਤੇ ਗ੍ਰੰਥੀ ਦਾ ਇਕਾਗਰ ਕਿਸੇ ਉਹਦੇ ਵਾਸਤੇ ਹੋਏਗਾ, ਉਹਦਾ ਮਨ ਵੀ ਤਾਂ ਕਿਤੇ ਹੋਰ ਪਾਸੇ ਜਾ ਸਕਦਾ। ਜਦ ਆਪੇ ਨੇ ਆਪਣੀ ਅਰਦਾਸ ਵਾਸਤੇ ਦਾ ਮਨ ਇਕਾਗਰ ਨਹੀਂ ਹੁੰਦਾ ਤੇ ਦੂਜੇ ਦੀ ਅਰਦਾਸ ਕਰਨ ਵਾਸਤੇ ਮਨ ਕਿੱਦਾਂ ਇਕਾਗਰ ਹੋਏਗਾ? ਇਹ ਤਾਂ ਇਕਾਗਰਤਾ ਦੀ ਜ਼ਰੂਰਤ ਹੈ, ਵਿਸ਼ਵਾਸ ਦੀ ਜ਼ਰੂਰਤ ਹੈ, ਪ੍ਰੇਮ ਦੀ ਜ਼ਰੂਰਤ ਹੈ। ਜਿਹੜਾ ਵੀ ਪ੍ਰੇਮ ਨਾਲ ਜਿਹਨੇ ਅਰਦਾਸ ਕੀਤੀ ਉੱਥੇ ਹੀ ਭਗਵਾਨ ਆ ਜਾਂਦੇ ਨੇ, ਵਿਸ਼ਵਾਸ ਨਾਲ ਆਉਂਦੇ ਨੇ। ਦ੍ਰੋਪਦੀ ਨੇ ਯਾਦ ਕੀਤਾ, ਭਗਵਾਨ ਕ੍ਰਿਸ਼ਨ ਪ੍ਰਗਟ ਹੋ ਗਏ। ਜਿੱਥੇ ਵੀ ਜਦੋਂ ਜਿਸਨੇ ਯਾਦ ਕੀਤਾ ਹੈ ਵਿਸ਼ਵਾਸ ਨਾਲ, ਪ੍ਰੇਮ ਨਾਲ, ਉਹਦੇ ਪ੍ਰਭੂ ਉਸੇ ਵੇਲੇ ਹਾਜ਼ਰ ਹੋ ਜਾਂਦੇ ਨੇ। ਮਾਤਾ ਨਾਨਕੀ ਜੀ ਜਦੋਂ ਵਿਸ਼ਵਾਸ ਨਾਲ, ਪ੍ਰੇਮ ਨਾਲ ਯਾਦ ਕਰਦੇ ਸਨ, ਫੁਲਕਾ ਤਵੇ ਤੇ ਪਾਇਆ, ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ ਤੇ ਬਸ ਇੰਨੀ ਦੇਰ ਲੱਗੀ, ਫੁਲਕਾ ਤਵੇ ਤੇ ਪਿਆ, ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ, ਭੈਣ ਨਾਨਕੀ ਨੇ ਪ੍ਰਸ਼ਾਦਾ ਕਿੱਡਾ ਸੋਹਣਾ ਬਣਿਆ, ਮੇਰਾ ਵੀਰ ਨਾਨਕ ਖਾਵੇ। ਉਹ ਗੁਰੂ ਨਾਨਕ ਸਾਹਿਬ ਬਾਹਰ ਖੜੇ ਆ ਕੇ ਸਤ ਕਰਤਾਰ ਕਰਦਾ। ਇਹ ਵਿਸ਼ਵਾਸ ਹੈ।
ਧੰਨ ਗੁਰੂ ਨਾਨਕ।
ਬੇਬੇ ਨਾਨਕੀ ਨੇ ਵਿਸ਼ਵਾਸ ਸੀ, ਉਹ ਕਹਿ ਗਏ ਸਨ, ਭੈਣ ਜਦੋਂ ਤੂੰ ਯਾਦ ਕਰੇਂਗੇ ਅਸੀਂ ਉਸੇ ਦਿਨ ਆ ਜਾਵਾਂਗੇ, ਉਸੇ ਵੇਲੇ ਆ ਜਾਵਾਂਗੇ। ਤੇ ਭੈਣ ਨੂੰ ਵਿਸ਼ਵਾਸ ਮੈਂ ਯਾਦ ਕਰਾਂਗੀ ਤੇ ਵੀਰ ਮੇਰਾ ਆ ਜਾਏਗਾ। ਤੇ ਉਹ ਵਿਸ਼ਵਾਸ ਨਾਲ ਜਦੋਂ ਯਾਦ ਕਰਦੇ ਸਨ ਤੇ ਦਰਵਾਜ਼ੇ ਤੇ ਗੁਰੂ ਨਾਨਕ ਸਾਹਿਬ ਸਤ ਕਰਤਾਰ ਦਾ ਬੋਲਾ ਬੋਲ ਦਿੰਦੇ ਸਨ। ਇਹ ਵਿਸ਼ਵਾਸ ਦੇ ਬੇੜੇ ਪਾਰ ਹੁੰਦੇ ਨੇ। ਤੇ ਇਸ ਲੜਕੇ ਦਾ ਵਿਸ਼ਵਾਸ ਸੀ ਤੇ ਮਹਾਤਮਾ ਜੀ ਨੇ ਉਸੇ ਤੋਂ ਹੀ ਯੱਗ ਕਰਾਇਆ, ਉਹ ਸੱਚਮੁੱਚ ਬਰਸਾਤ ਹੋ ਗਈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਗੁਣ ਗਾਵਤ ਤੇਰੀ ਉਤਰਸ ਮੈਲ, ਪ੍ਰਭੂ ਦੇ ਗੁਣ ਗਾਇਨ ਕਰਨ ਦੇ ਨਾਲ ਵਿਸ਼ਵਾਸ ਪ੍ਰੇਮ ਨਾਲ ਜਿਹੜਾ ਕਰਦਾ ਹੈ, ਜਨਮਾਂ ਜਨਮਾਂਤਰਾਂ ਦੀ ਪਾਪਾਂ ਦੀ ਮੈਲ ਉਤਰ ਜਾਂਦੀ। ਬਿਨਸ ਜਾਏ ਹਉਮੈ ਬਿਖ ਫੈਲ, ਜਿਹੜਾ ਵਿਸ਼ ਫੈਲਿਆ ਹੋਇਆ ਹਉਮੈ ਹੰਕਾਰ ਦਾ ਸਰੀਰ ਵਿੱਚ, ਇਹ ਵੀ ਸਾਰਾ ਦੂਰ ਹੋ ਜਾਂਦਾ। ਹੋਏ ਅਚਿੰਤ ਵਸੇ ਸੁਖ ਨਾਲ, ਔਰ ਅਚਿੰਤ ਹੋ ਕੇ ਬਿਲਕੁਲ ਨਿਸ਼ਚਿੰਤ ਹੋ ਕੇ ਸੁਖ ਨਾਲ ਵਸਦਾ ਫਿਰ ਉਹ। ਸਾਸ ਗਰਾਸ ਹਰ ਨਾਮ ਸਮਾਲ, ਉਸ ਪ੍ਰਭੂ ਨੂੰ ਜਿਹੜਾ ਹਰ ਸਵਾਸ ਨਾਲ ਹਰ ਗਰਾਸ ਖਾਂਦੇ ਆ ਉਸ ਪ੍ਰਭੂ ਨੂੰ ਯਾਦ ਕਰਦਾ। ਛਾੜ ਸਿਆਣਪ ਸਗਲੀ ਮਨਾ, ਪਰ ਕਿੱਦਾਂ ਯਾਦ ਕਰਨਾ ਪਰਮੇਸ਼ਰ ਨੂੰ? ਸਾਰੀ ਸਿਆਣਪਾਂ ਛੱਡ ਦੇਣੀ ਹੈ, ਇਹ ਮਨ ਦੀ ਚਤਰਾਈਆਂ ਛੱਡ ਦੇਣੀਆਂ ਨੇ। ਛਾੜ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੇ ਸੱਚ ਧਨਾ। ਕਹਿੰਦੇ ਚਤਰਾਈਆਂ ਛੱਡ ਕੇ ਸਤਸੰਗ 'ਚ ਬੈਠੋ, ਸੱਚੇ ਪਰਮੇਸ਼ਰ ਦਾ ਨਾਮ ਇਕੱਠਾ ਕਰੋ। ਧਨ ਇਹ ਸੱਚਾ ਧਨ ਹੈ, ਪਰਮੇਸ਼ਰ ਦਾ ਨਾਮ ਜਿਹੜਾ ਸੱਚਾ ਧਨ ਹੈ। ਸਾਧ ਸੰਗ ਪਾਵੇ ਸੱਚ ਧਨਾ। ਸਾਧ ਸੰਗ ਬੈਠੋਗੇ ਤੇ ਸੱਚ ਪਰਮੇਸ਼ਰ ਰੂਪ ਧਨ ਜਿਹੜਾ ਪ੍ਰਾਪਤ ਹੋ ਜਾਏਗਾ। ਹਰ ਪੂੰਜੀ ਸੰਚ ਕਰੋ ਵਿਵਹਾਰ। ਜੇ ਵਿਵਹਾਰ ਕਰਨਾ ਤੁਸੀਂ, ਜੇ ਸੌਦਾ ਕਰਨਾ ਹੈ, ਵਪਾਰ ਕਰਨਾ ਹੈ, ਵਿਵਹਾਰ ਕਰਨਾ ਹੈ, ਤੇ ਹਰੇ ਨਾਮ ਦੀ ਪੂੰਜੀ ਇਕੱਠੀ ਕਰ ਲਓ। ਹਰ ਪੂੰਜੀ ਸੰਚ ਕਰੋ ਵਿਵਹਾਰ। ਹਰੇ ਨਾਮ ਦੀ ਪੂੰਜੀ ਇਕੱਠੀ ਕਰਕੇ ਉਹਦੇ ਨਾਲ ਵਿਵਹਾਰ ਕਰੋ। ਉਹਦੇ ਨਾਲ ਕੀ ਹੋਏਗਾ? ਤੇ ਮਹਾਰਾਜ ਫਰਮਾਉਂਦੇ, ਈਹਾ ਸੁਖ ਦਰਗਹਿ ਜੈਕਾਰ। ਲੋਕ ਵਿੱਚ ਤਾਂ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ, ਜੇ ਦਰਗਾਹ ਜਾਵੇਗਾ ਤਾਂ ਜੈ ਜੈਕਾਰ ਹੋ ਜਾਏਗੀ ਉੱਥੇ ਵੀ। ਸਰਬ ਨਿਰੰਤਰ ਏਕੋ ਦੇਖ, ਸਭ ਚ ਨਿਰੰਤਰ ਇੱਕਦਮ ਇੱਕ ਰਸ ਪਰਮੇਸ਼ਰ ਦਾ ਵਾਸ ਹੈ। ਇਸ ਕਰਕੇ ਸਾਰਿਆਂ ਦੇ ਵਿੱਚ ਹੀ ਪਰਮੇਸ਼ਰ ਨੂੰ ਦੇਖੋ। ਕਹੋ ਨਾਨਕ ਜਾ ਕੇ ਮਸਤਕ ਲੇਖ। ਲੇਕਿਨ ਉਹ ਦੇਖ ਸਕਦਾ ਸਾਰੇ ਪਰਮੇਸ਼ਰ ਨੂੰ ਜਿਹਦੇ ਮਸਤਕ ਤੇ ਸ਼ੁਭ ਕਰਮ ਲਿਖੇ ਨੇ। ਜਿਹਨੇ ਸ਼ੁਭ ਕਰਮ ਕੀਤੇ ਜ਼ਿੰਦਗੀ 'ਚ, ਉਹ ਕਰਮ ਉਹਦੇ ਮਸਤਕ ਤੇ ਲਿਖ ਦਿੱਤੇ ਗਏ, ਉਹ ਸਾਰੇ ਪਰਮੇਸ਼ਰ ਨੂੰ ਦੇਖ ਸਕਦਾ। ਕਿਉਂਕਿ ਸੇਵਾ ਸਿਮਰਨ ਦੇ ਨਾਲ, ਨਿਰਵਾਸਿਤ ਸੇਵਾ ਨਾਲ ਤਾਂ ਦਰਸ਼ਨ ਪਰਮੇਸ਼ਰ ਦੇ ਹੁੰਦੇ ਨੇ। ਸੇਵਾ ਕਰਤ ਹੋ ਨੇਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਨਿਸ਼ਕਾਮ ਭਾਵਨਾ ਜਿਹੜਾ ਸੇਵਾ ਕਰੇ। ਏਕੋ ਜਪ ਏਕੋ ਸਲਾਹੇ, ਇੱਕੋ ਪਰਮੇਸ਼ਰ ਦਾ ਨਾਮ ਜਪੋ, ਇੱਕੋ ਹੀ ਪਰਮੇਸ਼ਰ ਦੀ ਸ਼ਲਾਘਾ ਉਪਮਾ ਕਰੋ। ਏਕ ਸਿਮਰ ਏਕੋ ਮਨ ਆਹੇ, ਇੱਕ ਦਾ ਹੀ ਨਾਮ ਜਪੋ, ਉਹ ਇੱਕ ਦੇ ਮਨ ਵਿੱਚ ਚਾਹ ਰੱਖੋ, ਇੱਛਾ ਰੱਖੋ, ਬਸ ਇੱਕੋ ਪਰਮੇਸ਼ਰ ਦੀ ਇੱਛਾ ਰੱਖੋ, ਉਹਦੀ ਕਾਮਨਾ ਕਰੋ, ਉਹਦੀ ਪ੍ਰਾਪਤੀ ਦੀ ਇੱਛਾ ਰੱਖੋ। ਇਕ ਕੇ ਗੁਣ ਗਾਓ ਅਨੰਤ, ਇੱਕ ਜਿਹੜਾ ਅਨੰਤ ਹੈ ਪਰਮੇਸ਼ਰ, ਉਹਦਾ ਆਰ ਪਾਰ ਹੀ ਨਹੀਂ ਪਤਾ।
ਏਕਸ ਕੇ ਗੁਣ ਗਾਓ ਅਨੰਤ। ਉਸ ਉਸ ਪਰਮੇਸ਼ਰ ਅਨੰਤ ਜਿਹੜਾ ਹੈ ਉਹਦੇ ਗੁਣ ਗਾਇਨ ਕਰੋ। ਮਨ ਤਨ ਜਾਪ ਏਕ ਭਗਵੰਤ। ਮਨ ਔਰ ਤਨ ਦੇ ਨਾਲ ਇੱਕ ਭਗਵੰਤ ਦਾ ਨਾਮ ਜਪੋ। ਏਕੋ ਏਕ ਏਕ ਹਰਿ ਆਪ। ਇੱਕੋ ਹੀ ਪਰਮੇਸ਼ਰ ਹੈ ਜਿਹੜਾ ਪਹਿਲੇ ਵੀ ਸੀ, ਅੱਜ ਵੀ ਹੈ, ਅੱਗੇ ਵੀ ਹੋਏਗਾ। ਏਕੋ ਏਕ ਏਕ ਹਰਿ ਆਪ, ਉਹ ਹਰੀ ਆਪ ਹੀ ਹੈ, ਇੱਕੋ ਇੱਕ ਹੀ ਹੈ, ਉਹਦੇ ਨਾਲ ਦਾ ਦੂਸਰਾ ਕੋਈ ਨਹੀਂ। ਉਹ ਪਰਮੇਸ਼ਰ ਆਪ ਹੀ ਆਪ ਹੈ ਸਭ ਜਗ੍ਹਾ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਉਹ ਸਾਰੇ 'ਚ ਪੂਰਨ ਹੈ, ਕੋਈ ਜਰਾ ਖਾਲੀ ਨਹੀਂ ਜਗ੍ਹਾ ਜਰਾ ਵੀ ਜਿੱਥੇ ਪਰਮੇਸ਼ਰ ਨਾ ਹੋਵੇ। ਸਾਰੀ ਸ੍ਰਿਸ਼ਟੀ ਪਰਮੇਸ਼ਰ ਹੈ। ਤੇ ਕਿਤਨੀਆਂ ਸ੍ਰਿਸ਼ਟੀਆਂ ਨੇ, ਕੋਈ ਅੰਤ ਨਹੀਂ ਉਹਨਾਂ ਦਾ, ਪਰ ਹਰ ਜਗ੍ਹਾ ਪੂਰਨ ਹੈ ਪਰਮੇਸ਼ਰ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਉਹ ਸਭ ਜਗ੍ਹਾ ਵਿਆਪਕ ਹੈ ਪਰਮੇਸ਼ਰ। ਅਨੇਕ ਵਿਸਥਾਰ ਏਕ ਤੇ ਭਏ। ਮਹਾਰਾਜ ਇੰਨੀਆਂ ਸਾਰੀ ਸ੍ਰਿਸ਼ਟੀਆਂ ਨੇ, ਕਹਿੰਦੇ ਉਸੇ ਦਾ ਆਪਣਾ ਵਿਸਥਾਰ ਹੈ। ਅਨੇਕ ਵਿਸਥਾਰ ਏਕ ਤੇ ਭਏ। ਇੱਕੋ ਪਰਮੇਸ਼ਰ ਨੇ ਇੰਨੇ ਭਾਰੀ ਵਿਸਥਾਰ ਕੀਤੇ ਹੋਏ ਨੇ, ਕੋਈ ਅੰਤ ਨਹੀਂ ਸ੍ਰਿਸ਼ਟੀਆਂ ਦਾ, ਕੋਈ ਸਮੁੰਦਰਾਂ ਦਾ, ਕੋਈ ਚੰਦਰਮਾ ਸਿਤਾਰਿਆਂ ਦਾ, ਪਤਾ ਹੀ ਨਹੀਂ ਕਿਤਨਾ ਹੈ। ਬੜਾ ਭਾਰੀ ਵਿਸਥਾਰ ਉਹਦਾ ਪਰਮੇਸ਼ਰ ਦਾ, ਇੱਕੋ ਦਾ ਹੀ ਹੈ। ਏਕ ਅਰਾਧ ਪ੍ਰਾਛਤ ਗਏ। ਇੱਕੋ ਦੀ ਪਰਮੇਸ਼ਰ ਦੀ ਆਰਾਧਨਾ ਕਰੋਗੇ ਤੇ ਸਾਰੇ ਪਾਪ ਦੂਰ ਹੋ ਜਾਣਗੇ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਜੇ ਮਨ ਔਰ ਤਨ ਦੇ ਅੰਦਰ ਜਿਹਦੇ ਇੱਕੋ ਹੀ ਪ੍ਰਭੂ ਰਚ ਗਿਆ ਹੈ, ਵਸ ਗਿਆ ਹੈ। ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਉਸਨੇ ਗੁਰੂ ਦੀ ਕਿਰਪਾ ਦੇ ਨਾਲ ਇੱਕੋ ਪਰਮੇਸ਼ਰ ਨੂੰ ਜਾਣ ਲਿਆ। ਜਿਹਦੇ ਮਨ ਔਰ ਤਨ ਦੇ ਵਿੱਚ ਪਰਮੇਸ਼ਰ ਵਸ ਗਿਆ ਹੈ, ਉਸਨੇ ਉਸ ਪ੍ਰਭੂ ਨੂੰ ਗੁਰੂ ਦੀ ਕਿਰਪਾ ਦੇ ਨਾਲ ਜਾਣ ਲਿਆ। ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਇੱਕ ਪਰਮੇਸ਼ਰ ਨੇ ਉਹਨੇ ਸਮਝ ਲਿਆ ਵੀ ਸਾਰੀ ਸ੍ਰਿਸ਼ਟੀਆਂ ਦਾ ਨਿਰਮਾਤਾ ਇੱਕੋ ਹੀ ਅਕਾਲ ਪੁਰਖ ਪਰਮੇਸ਼ਰ ਹੈ। ਕਹਿੰਦੇ ਇਸ ਤਰ੍ਹਾਂ ਜਿਹਦਾ ਵਿਸ਼ਵਾਸ ਹੁੰਦਾ ਉਹਦੇ ਬੇੜੇ ਪਾਰ ਹੁੰਦੇ ਨੇ। ਤੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋਈ ਬੱਚੇ ਤੇ, ਔਰ ਮਹਾਰਾਜ ਨੇ ਐਸਾ ਉਪਦੇਸ਼ ਕੀਤਾ, ਉਸ ਨੂੰ ਐਸੇ ਉਹਦੇ ਹਿਰਦੇ 'ਚ ਲੱਗ ਗਿਆ ਵੀ ਪ੍ਰਭੂ ਦੀ ਪ੍ਰਾਪਤੀ ਕਰਨੀ ਤੇ ਵਿਸ਼ਵਾਸ ਔਰ ਪ੍ਰੇਮ ਚਾਹੀਦਾ, ਅਰਦਾਸ ਕਰਨੀ ਤੇ ਪ੍ਰੇਮ ਔਰ ਵਿਸ਼ਵਾਸ ਚਾਹੀਦਾ। ਤੇ ਪ੍ਰੇਮ ਔਰ ਵਿਸ਼ਵਾਸ ਨਾਲ ਜਿਹੜਾ ਵੀ ਅਰਦਾਸ ਬੇਨਤੀ ਕਰਦਾ ਉਹਦੀ ਕਬੂਲ ਹੁੰਦੀ। ਤੇ ਇਸੇ ਤਰ੍ਹਾਂ ਅਰਦਾਸ ਨੇ ਕੀਤੀ, ਮਹਾਤਮਾ ਸਮਝ ਗਏ ਅਟੁੱਟ ਵਿਸ਼ਵਾਸ ਇਸ ਬੱਚੇ ਦਾ। ਬਿਲਕੁਲ ਤਾਂ ਹੀ ਛਤਰੀ ਲੈ ਕੇ ਆਏ। ਕਹਿੰਦਾ ਮੇਰਾ ਘਰ ਦੂਰ ਹੈ ਤੇ ਬਰਸਾਤ ਹੋਏਗੀ ਤੇ ਇਸ ਕਰਕੇ ਮੈਂ ਛਤਰੀ ਨਾਲ ਲੈ ਕੇ ਆਇਆ। ਤੇ ਮਹਾਤਮਾ ਸਮਝ ਕੇ ਦੇਖੋ ਕੈਸਾ ਵਿਸ਼ਵਾਸ, ਇੰਨੇ ਸਾਰੇ ਹਜ਼ਾਰਾਂ ਬੰਦੇ ਆਏ ਨੇ, ਇੱਕੋ ਬੱਚੇ ਨੂੰ ਵਿਸ਼ਵਾਸ ਹੈ, ਔਰ ਵਿਸ਼ਵਾਸ ਦੇ ਨਾਲ ਫਿਰ ਉਹਦੇ ਬੇੜੇ ਪਾਰ ਹੋਏ।
ਇਸ ਤਰ੍ਹਾਂ ਦੀ ਕਿਰਪਾ ਬਖਸ਼ਿਸ਼ ਹੁੰਦੀ ਹੈ ਜਦੋਂ ਪਰਮੇਸ਼ਰ ਸ਼ਰਨਾਗਤ ਜੀਵ ਹੁੰਦਾ ਔਰ ਫਿਰ ਵਿਸ਼ਵਾਸ ਪ੍ਰੇਮ ਰੱਖਦਾ ਤੇ ਉਹਦੇ ਕਾਰਜ ਪੂਰਨ ਹੁੰਦੇ ਨੇ। ਇਸ ਕਰਕੇ ਮਹਾਰਾਜ ਗੁਣ ਗਾਵੋ ਤੇਰੀ ਉਤਰਸ ਮੈਲ, ਜਨਮਾਂ ਜਨਮਾਂਤਰਾਂ ਦੇ ਕੀਤੇ ਪਾਪਾਂ ਦੀ ਮੈਲ ਉਤਰ ਜਾਂਦੀ ਏ ਜਦੋਂ ਪ੍ਰੇਮ ਔਰ ਵਿਸ਼ਵਾਸ ਨਾਲ ਪਰਮੇਸ਼ਰ ਦੇ ਗੁਣ ਗਾਇਨ ਕਰਦਾ। ਮਿਲਸ ਜਾਏ ਹਉਮੈ ਬਿਖ ਪੈਲ, ਸਰੀਰ ਵਿੱਚ ਹੰਕਾਰ ਦੀ ਵਿਸ਼ ਫੈਲੀ ਹੋਈ ਹੈ, ਪਰ ਇਹ ਉਤਰਦੀ ਤਾਂ ਜਦੋਂ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਜਾਂਦੇ ਨੇ। ਹੋਏ ਅਚਿੰਤ ਵਸੇ ਸੁਖ ਨਾਲ, ਅਚਿੰਤ ਹੋ ਗਏ, ਬੇਫਿਕਰ ਹੋ ਕੇ ਫਿਰ ਸੁਖ ਨਾਲ ਵਸਦੇ ਨੇ। ਇਹ ਕਿਰਪਾ ਬਖਸ਼ਿਸ਼ ਹੋ ਜਾਂਦੀ ਜਦੋਂ ਅਰਦਾਸ ਬੇਨਤੀ ਕਰਦੇ ਨੇ।